ਇਹ ਇਹੋ ਜਿਹੇ ਪਰਿਵਾਰ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਵਾਪਸ ਆਉਣਾ ਹੀ ਨਹੀਂ, ਕੱਲੀ ਟੇਕ ਕੇਅਰ ਹੀ ਕਰੀ ਜਾਓ,
ਭਾਜੀ ਨੜਿਨਵੇਂ ਪਰਸੈਂਟ ਆ ਨਹੀਂ ਸਕਦੇ। ਆਉਣਾ ਸਾਰੇ ਚਾਹੁੰਦੇ ਆ, ਪਰ ਜਿਹੜੀ ਅਗਲੀ ਜਨਰੇਸ਼ਨ ਆ ਨਾ, ਉਹ ਨਹੀਂ ਆ ਸਕਦੀ।
ਉਹ ਨਹੀਂ ਆਉਣ ਦਿੰਦੀ। ਵੀ ਇੱਕ ਜਨਰੇਸ਼ਨ ਜਿਹੜੀ ਇੱਥੋਂ ਗਈ ਸੀ ਪਹਿਲਾਂ, ਉਹ ਤਾਂ ਵਾਪਸ ਆਉਣਾ ਚਾਹੁੰਦੀ ਹੈ, ਜਿਹੜੇ ਉੱਥੇ ਬੋਰਨ ਹੋ ਗਏ।
ਉਹ ਜਨਰੇਸ਼ਨ ਇੱਥੇ ਸੀ, ਹਾਂ, ਉਹ ਬੋਰਨ ਹੋ
ਇੱਥੇ ਹੁਣ ਜਿਵੇਂ ਆਪਾਂ ਬੈਠੇ ਹਾਂ, ਸ਼ਾਨਦਾਰ ਮਹਿਲ ਵਾਂਗੂ ਪਾਇਆ ਹੋਇਆ ਕਿਸੇ ਬੰਦੇ ਨੇ, ਹਨਾ। ਪਹਿਲਾਂ ਤਾਂ ਰੁਪਈਆ ਰੁਪਈਆ ਜੋੜ ਕੇ ਇਹਨੂੰ ਬਣਾਉਣ ਤੇ ਲਾਇਆ, ਫਿਰ ਇਹਨੂੰ ਛੱਡ ਕੇ ਬਾਹਰ ਵਗ ਗਿਆ, ਫਿਰ ਨਾ ਤਾਂ ਇਹ ਜੁੜਿਆ ਨਾ ਬਾਹਰ।
ਨਾ।
ਬਈ ਕਿਹੜੇ ਇਹੋ ਜਿਹੇ ਪਰਿਵਾਰ ਨੇ ਜਿਹੜੇ ਕਹਿੰਦੇ ਨੇ ਕਿ ਅਸੀਂ ਵਾਪਸ ਆਉਣਾ ਹੀ ਨਹੀਂ, ਕੱਲੀ ਟੇਕ ਕੇਅਰ ਹੀ ਕਰੀ ਜਾਓ।
ਭਾਜੀ ਵੈਸੇ ਆ ਕਿ ਨਾ ਨੜਿਨਵੇਂ ਪਰਸੈਂਟ ਆ ਨਹੀਂ ਸਕਦੇ। ਆਉਣਾ ਸਾਰੇ ਚਾਹੁੰਦੇ ਆ, ਕਿਉਂਕਿ ਹੁਣ ਵੀਕ ਲਈ ਆਏ ਆ, ਦੋ ਦੇ ਹਫ਼ਤੇ ਦੋ ਵੀਕਾਂ ਲਈ ਆਏ ਆ, ਉਹ ਕੋਈ ਆਉਣਾ ਨਹੀਂ ਅਸੀਂ ਕਹਿੰਦੇ, ਪਰ ਟਾਈਮ ਹੀ ਹੈ ਨਹੀਂ ਉਹਨਾਂ ਕੋਲ।
ਹੂੰ
ਤਿਹੱਤਰ ਦੇ ਤਿਹੱਤਰ ਹੀ ਆਣੇ ਨੂੰ ਤਾਂ ਰਾਜੀ ਆ, ਪਰ ਜਿਹੜੀ ਅਗਲੀ ਜਨਰੇਸ਼ਨ ਆ ਨਾ, ਉਹ ਨਹੀਂ ਆ ਸਕਦੀ।
ਉਹ ਨਹੀਂ ਆਉਣ ਦਿੰਦੀ। ਹੂੰ
ਹੁਣ ਆਪਾਂ ਹੀ ਤੁਸੀਂ ਆਪਾਂ ਹੀ ਮੰਨ ਕੇ ਚੱਲਦੇ ਆ, ਸਾਨੂੰ ਕਵੇ ਸਾਡੇ ਐਂਸੈਸਟਰਸ ਇੱਥੋਂ ਆਏ ਸੀ, ਠੀਕ ਹੈ ਜੀ, ਤੁਸੀਂ ਆ ਤੁਹਾਡੇ ਐਂਸੈਸਟਰਸ ਆਏ ਸੀ ਸ਼੍ਰੀਲੰਕਾ ਤੋਂ ਆਏ ਸੀ, ਅਸੀਂ ਜਾ ਹੀ ਨਹੀਂ ਸਕਦੇ।
ਹੂੰ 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 ਹੂੰ
ਅਸੀਂ ਥੋੜ੍ਹੀ ਕਵਾਂਗੇ ਅਸੀਂ ਤਾਂ ਇੱਥੋਂ ਦੇ ਆ, ਅਸੀਂ ਇੱਥੋਂ ਦੇ ਜੰਮੇ ਪਲੇ ਆ, ਇਹੀ ਸਾਡੀ ਜਨਮ ਭੂਮੀ ਆ, ਇਹੀ ਉਹਨਾਂ ਦਾ ਹਾਲਾਤ ਬਣ ਗਏ।
ਹੂੰ ਵੀ ਇੱਕ ਜਨਰੇਸ਼ਨ ਜਿਹੜੀ ਇੱਥੋਂ ਗਈ ਸੀ ਪਹਿਲਾਂ, ਉਹ ਤਾਂ ਵਾਪਸ ਆਉਣਾ ਚਾਹੁੰਦੀ ਹੈ, ਜਿਹੜੇ ਉੱਥੇ ਬੋਰਨ ਹੋ ਗਏ।
ਉਹ ਜਨਰੇਸ਼ਨ ਇੱਥੇ ਸੀ, ਹਾਂ, ਉਹ ਬੋਰਨ ਹੋ ਗਏ, ਉਹਨਾਂ ਦੇ ਲਈ ਉਹ ਉਹਨਾਂ ਨੂੰ ਦੱਸਣਗੇ ਤੇ ਉਹਨਾਂ ਦੇ ਲਈ ਕੁਛ ਕੁ ਨੈਗੇਟਿਵ ਗੱਲਾਂ ਨਾ, ਨੈਗੇਟਿਵ ਗੱਲ ਨੂੰ ਪ੍ਰਮੋਟ ਨਹੀਂ ਕਰਨਾ ਪੈਂਦਾ।
ਹੂੰ ਹੂੰ
ਜਿੱਥੇ ਇਹ ਹੋ ਗਿਆ ਉੱਥੇ ਮਰਡਰ ਹੋ ਗਏ, ਉੱਥੇ ਖੂਨ ਹੋ ਜਾਂਦੇ ਆ, ਉੱਥੇ ਇਹ ਹੋ ਜਾਂਦਾ, ਉੱਥੇ ਕਬਜ਼ੇ ਹੋ ਜਾਂਦੇ ਆ।
ਹੂੰ ਹੂੰ
ਪੋਜ਼ੀਟਿਵ ਗੱਲ ਨੂੰ ਨਾ ਤੁਸੀਂ ਇੱਕ ਨੂੰ ਦਸਾਂ ਨੂੰ ਦੱਸਣੀ ਪੈਣੀ ਆ, ਫੇਰ ਉਹਨੇ ਪੰਜਾਂ ਨੂੰ ਦੱਸਣੀ ਆ। ਨੈਗੇਟਿਵ ਗੱਲ ਇੱਕ ਨੇ ਇੱਕ ਨੂੰ ਦੱਸਣੀ ਆ, ਉਹਨੇ ਦੋ ਨੂੰ, ਚਾਰ ਨੂੰ, ਛੇ, ਅੱਠ ਨੂੰ, ਦਸ ਨੂੰ, ਉਹ ਇੱਦਾਂ ਜਾਣੀ ਆ।
ਹੂੰ ਹੂੰ
ਨੈਗੇਟਿਵ ਗੱਲ ਨੂੰ ਪ੍ਰਮੋਸ਼ਨ ਦੀ ਲੋੜ ਨਹੀਂ ਹੁੰਦੀ।
ਹੂੰ ਬਿਲਕੁਲ।
ਇਹੀ ਚੀਜ਼ਾਂ ਉੱਥੇ ਦਿਖਾਈਆਂ ਜਾਂਦੀਆਂ।
ਹੂੰ
ਬੇਸ ਹੁਣ ਆਪਾਂ ਇੱਥੇ ਰਹਿੰਦੇ ਹਾਂ, ਹੁਣ ਮੇਰੇ ਇੱਥੇ ਹੋਰ ਫੈਮਿਲੀ ਦੇ ਵਿੱਚੋਂ ਕੋਈ ਵੀ ਨਹੀਂ ਆ, ਮੇਰੇ ਪਾਰਟਨਰ ਆ, ਉਹਨਾਂ ਦੇ ਵੀ ਉਹੀ ਇਕੱਲਾ ਹੀ ਆ ਸਾਰੇ, ਅਤੇ ਸਾਰੀਆਂ ਕੰਟਰੀਜ਼ ਦੇ ਵਿੱਚ ਹੀ ਹੈਗੇ ਆ।
ਹੂੰ ਤੁਹਾਡੀ ਫੈਮਿਲੀ ਬਾਹਰ ਸਾਰੀ? ਕਿਹੜੀ ਕੰਟਰੀ? ਹੂੰ ਹੂੰ ਤੁਸੀਂ ਵੀ ਗਏ ਹੋ ਬਾਹਰ?
ਹਾਂ, ਮੈਂ ਗਿਆ ਘੁੰਮਣ ਫਿਰਨ, ਮੈਂ ਗਿਆ, ਮੈਂ ਯੂਰਪ ਗਿਆ।
ਵੈਸੇ ਤੁਸੀਂ ਸੋਚਿਆ ਵੀ ਇੱਥੇ ਹੀ ਰਹਿਣਾ?
ਹੁਣ ਮੈਂ ਦੇਖਦਾ ਹੁਣ ਅੱਗੇ ਕਿਤੇ ਦਾ ਇੰਗਲੈਂਡ ਮੈਂ ਜਾਣਾ, ਮੇਰਾ ਫਰੈਂਡ ਆ ਉੱਥੇ ਮੈਨੂੰ ਬੁਲਾ ਰਿਹਾ, ਅਤੇ ਯੂਰਪ ਦਾ, ਰਸ਼ੀਆ, ਸਾਰੇ ਮੈਂ ਘੁੰਮ।
ਹੂੰ ਹੂੰ
ਕੁਛ ਕੁ ਇੱਦਾਂ ਦੇ ਹੁੰਦੇ ਆ ਕਿ ਜਿਹੜਾ ਬੰਦਾ ਇੱਕ ਵਾਰੀ ਡਰਦਾ ਨਾ, ਜਿੱਦਾਂ ਕਹਿੰਦਾ ਨਹੀਂ ਕਿ ਦੁੱਧ ਵਾਲਾ ਵੀ ਮੁੜ ਕੇ ਫੂਕਾਂ ਮਾਰ ਮਾਰ ਪਾਣੀ ਨੂੰ ਪੀਂਦਾ, ਫਿਰ ਉਹ ਬੰਦੇ ਉਹਦਾ ਉਹ ਤਾਂ ਸਾਰਾ ਕੁਝ ਵੇਚਣੇ 'ਤੇ ਹੋ ਜਾਂਦੇ।
ਹੂੰ ਹੂੰ ਹੂੰ
ਉਹ ਨਹੀਂ ਇੱਥੇ ਨਹੀਂ, ਜਿਹੜਾ ਇੱਕ ਵਾਰੀ ਲੀਗਲੀ ਦੇ ਵਿੱਚ ਫਸ ਗਿਆ, ਲੀਗੈਲਿਟੀ ਦੇ ਵਿੱਚ, ਉਹ ਨਹੀਂ ਰਹਿਣਾ ਚਾਹੁੰਦਾ।
ਅੱਛਾ ਬਈ। ਹੂੰ
ਹੁਣ ਅਸੀਂ ਲੈ ਕੇ ਆ ਰਹੇ ਹਾਂ legal helpline, N R I services ਦੇ ਅੰਡਰ ਕਰਾਂਗੇ ਕਾਫੀ ਕੁਛ, ਅਤੇ ਸਾਡੀ ਐਲ ਐਲ ਪੀਜ਼ ਦੇ ਨਾਲ ਦੋ ਤਿੰਨ ਨਾਲ ਟੱਚ ਵਿੱਚ ਹਾਂ ਅਸੀਂ, ਅਤੇ ਲੀਗਲ ਅਸਿਸਟੈਂਸ ਵੀ ਦੇਵਾਂਗੇ।
ਹੂੰ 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 ਹੂੰ
ਉਸ ਤੋਂ ਬਾਅਦ ਅਸੀਂ ਮੈਡੀਕਲ ਹੈਲਥ ਕੇਅਰ ਵੀ ਦੇਵਾਂਗੇ, ਜਿਹੜੇ ਪਿੱਛੇ NRI's ਦੇ ਸਿਆਣੇ ਰਹਿੰਦੇ ਆ, ਉਹਨਾਂ ਲਈ ਵੀ ਅਸੀਂ ਲੈ ਕੇ ਆ ਰਹੇ ਹਾਂ ਪ੍ਰੋਜੈਕਟ।
ਹੂੰ ਇਹ ਬਈ ਦਿਮਾਗ 'ਚ ਕਿਵੇਂ ਆਈ ਗੱਲ? ਜਿਵੇਂ ਉਹ ਆਪਾਂ ਦੇਖੇ ਬਿਜ਼ਨਸ ਲੋਕ ਬਹੁਤ ਕਰਦੇ ਨੇ, ਨੌਜਵਾਨ ਕਹਿੰਦੇ ਅੱਜ ਕੱਲ੍ਹ ਅਸੀਂ ਕੁਛ ਨਾ ਕੁਛ ਕਰਨਾ ਹਨਾ, ਜੇ ਨਹੀਂ ਜਾਣਾ ਬਾਹਰ, ਪਰ ਮੈਨੂੰ ਲੱਗਦਾ ਇਹ ਨਿਵੇਕਲਾ ਜਾਂ ਇੱਕ ਅਲੱਗ ਆਪਦੇ ਆਪ 'ਚ ਹਨਾ। ਇੱਕ ਤਾਂ ਚਲੋ ਤੁਸੀਂ ਮੰਨ ਲਿਆ ਵੀ ਤੁਸੀਂ ਰਹਿੰਦੇ ਐ ਇਹ ਉਹ ਸ਼ਹਿਰਾਂ ਵੱਲ ਜਾਂ ਉਹਨਾਂ ਪਿੰਡਾਂ 'ਚੋਂ ਜਿੱਥੇ ਸਾਰੇ ਘਰ ਖਾਲੀ ਪਏ ਨੇ, ਬੰਦ ਪਏ ਨੇ।
ਜੀ ਮੈਂ ਹੁਣ ਅਸ- ਹਾਂ, ਅਸੀਂ ਆਈਡੀਆ ਹੁਣ ਸਾਡਾ ਨਾ ਜਿੱਦਾਂ hundred percent clientage N R I ਸੀ ਕਾਰਾਂ ਦੀ, ਹੁਣ ਸਾਡੇ ਕੋਲ ਸੌ ਦੇ ਆਸ-ਪਾਸ ਗੱਡੀ ਆ।
ਆਈਡੀਆ ਕਿਵੇਂ ਆਇਆ? ਹੂੰ।